ਮਿੱਤਰੋ, ਗੋਲਡਨ ਕਲਰ ਦੀ ਮਾਰਵਾੜੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ ਤੇ ਬਹੁਤ ਚੰਗੀ ਘੋੜੀ ਆ। ਮਾਰਕਿੰਗ ਬਹੁਤ ਸੋਹਣੀ ਆ ਘੋੜੀ ਤੇ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਗੱਬਣ ਵੀ ਆ ਘੋੜੀ, ਅਲਬਖਸ਼ ਘੋੜੇ ਤੋਂ ਗੱਬਣ ਆ। ਜਿਹੜਾ ਬਠਿੰਡੇ ਵਾਲਾ ਅਲਬਖਸ਼ ਘੋੜਾ, ਉਸ ਤੋਂ ਇਹ ਗੱਬਣ ਆ। ਤੇ ਸਾਰੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਸਾਫ਼ ਸੁਥਰੀ ਜੀ ਘੋੜੀ ਆ। ਜੇ ਕੋਈ ਮਿੱਤਰ ਪਿਆਰਾ ਗੱਬਣ ਘੋੜੀ ਭਾਲ ਰਿਹਾ ਤਾਂ ਉਹ ਵੀਡੀਓ ਉਹਦੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਇਹ। ਤੇ ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਪਿਆਰੇ ਨੇ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ ਦੋਸਤੋ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਘੋੜੀ ਦੀਆਂ ਪਹਿਲਾਂ ਬੰਤਰਾਂ ਬੁੰਤਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਮਾਰਕਿੰਗ ਬਹੁਤ ਸੋਹਣੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ, ਪੰਜ ਕਲਿਆਣੀਆਂ ਦੋਸਤੋ ਘੋੜੀ ਮਾਰਵਾੜੀ। ਤੇ ਇਹਦੀ ਹਾਈਟ ਆ ਜਿਹੜੀ ਸੱਠ ਇੰਚ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਚਾਲ ਦੀ ਬਹੁਤ ਚੰਗੀ ਚਾਲ ਚੱਲਦੀ ਆ। ਤੁਸੀਂ ਦੇਖੋ, ਚਾਲ ਚੂਲ ਦੀ ਬਹੁਤ ਸੋਹਣੀ ਆ, ਰੇਵੀਆ ਚਾਲ ਚੱਲਦੀ ਆ। ਬਾਈ ਕਹਿੰਦਾ ਤੀਹ ਪੈਂਤੀ ਦੀ ਸਪੀਡ ਦੀ ਆ ਇਹਦੀ ਜਿਹੜੀ ਚਾਲ ਆ। ਤੇ ਵਧੀਆ ਠੰਡੀ ਆ, ਸਾਊ ਸੀਲ ਘੋੜੀ ਆ, ਚਾਲ ਨੂੰ ਬਹੁਤ ਚੰਗੀ ਆ ਤੇ ਸੋਹਣੀ ਸਵਾਰੀ ਕਰਾਉਂਦੀ ਆ ਘੋੜੀ। ਤੇ ਦੋਸਤੋ, ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਬਠਿੰਡੇ ਵਾਲਾ ਅਲਬਖਸ਼ ਘੋੜਾ ਜਿਹੜਾ ਉਸ ਤੋਂ ਗੱਭਣ ਹੈ। ਜਿਹੜਾ ਅਲਬਖਸ਼ ਘੋੜਾ ਉਹ ਦਰੋਣੇ ਘੋੜੇ ਦਾ ਬੱਚਾ ਗਾ, ਦਰੋਣਾ ਜਿਹੜਾ ਪੂਨੇ ਗਾ। ਸੱਤ ਸਾਲ ਘੋੜੀ ਦੀ ਉਮਰ ਆ ਤੇ ਬਾਕੀ ਸਾਰੇ ਪਾਸਿਓਂ ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਸਵਾਰੀ ਦੀ ਐਨ ਓਕੇ ਆ। ਜੇ ਕੋਈ ਸੱਜਣ ਘਰੇ ਰੱਖਣ ਦਾ ਚਾਹਵਾਨ ਆ, ਮਾਰਵਾੜੀ ਘੋੜੀ ਗੱਭਣ ਭਾਲ ਰਿਹਾ ਤਾਂ ਬਾਈ ਨਾਲ ਜ਼ਰੂਰ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਦੋਸਤੋ। ਪਿੰਡ ਆ ਬਾਈ ਦਾ ਅਕਲੀਆ ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜਾਂਦਾ। ਜਦੋਂ ਹੰਡਿਆਏ ਤੋਂ ਆਪਾਂ ਮਾਨਸਾ ਨੂੰ ਜਾਂਦੇ ਹਾਂ ਤਾਂ ਇਸ ਰੋਡ ਦੇ ਉੱਪਰ ਹੀ ਪਿੰਡ ਪੈ ਜਾਂਦਾ ਅਕਲੀਆ। ਤੇ ਹੰਡਿਆਏ ਤੋਂ ਵੀ ਵੀਹ ਪੱਚੀ ਕੁ ਕਿਲੋਮੀਟਰ ਹੈ ਤੇ ਮਾਨਸਾ ਤੋਂ ਵੀ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਤੁਸੀਂ ਗੱਲਬਾਤ ਕਰ ਲਿਓ, ਜੇ ਕਿਸੇ ਦੇ ਫਿੱਟ ਬਹਿੰਦੀ ਆ ਘੋੜੀ ਤਾਂ ਬਾਈ ਨਾਲ ਫੋਨ ਤੇ ਮੁੱਲਵਾੜੀ ਦੀ ਗੱਲਬਾਤ ਵੀ ਕਰ ਲਿਓ ਤੁਸੀਂ। ਬਾਕੀ ਘੋੜੀ ਤੁਹਾਨੂੰ ਮਿਲ ਜਾਣੀ ਆ ਭਾਅ 'ਚ ਹੀ, ਜ਼ਰੂਰ ਫੋਨ ਜ਼ਰੂਰ ਕਰਿਓ ਬਾਈ ਨੂੰ ਇੱਕ ਵਾਰੀ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਤੁਸੀਂ ਆਪਣੇ ਨਾਲ ਵੀ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।